ਫਗਵਾੜਾ ਦੇ ਨਜ਼ਦੀਕ ਪਿੰਡ ਭੁੱਲਾਰੇ ਵਿੱਚ ਰਹਿਣ ਵਾਲੇ ਕੁਲਵੀਰ ਸਿੰਘ ਦਾ ਟਰੈਕਟਰ ਚੋਰੀ ਹੋਇਆ ਹੈ। ਕੁਲਵੀਰ ਸਿੰਘ ਦਾ ਕਹਿਣਾ ਹੈ ਕਿ ਉਸ ਨਾਲ ਉਸੇ ਪਿੰਡ ਦੀ ਔਰਤ ਕੁਲਦੀਪ ਕੌਰ, ਜੋ ਕਿ ਸੁਖਵਿੰਦਰ ਸਿੰਘ ਦੀ ਘਰਵਾਲੀ ਹੈ, ਕੋਲੋਂ ਤਕਰੀਬਨ 1 ਸਾਲ ਪਹਿਲਾਂ ਇੱਕ ਟਰੈਕਟਰ ਖਰੀਦਿਆ ਸੀ, ਜਿਸ ਦਾ ਉਸਨੇ ਉਸ ਨੂੰ 4 ਲੱਖ ਰੁਪਏ ਦਿੱਤੇ ਤੇ ਚਾਰ ਕਿਸ਼ਤਾਂ ਜੋ ਕਿ ਬੈਂਕ ਨੂੰ ਦੇਣੀਆਂ ਸੀ, ਜਿਸ ਦੀ ਇੱਕ ਕਿਸ਼ਤ 1,22,000 ਅਤੇ ਦੂਜੀ ਕਿਸ਼ਤ 1,10,000 ਰੁਪਏ ਦੇ ਦਿੱਤੀ ਅਤੇ ਦੋ ਕਿਸ਼ਤਾਂ ਜਿਸ ਦੀ ਰਕਮ 1,10,000 ਤੇ ਦੂਜੀ 98,000 ਦੇਣੀ ਸੀ। ਇਸ ਤੋਂ ਪਹਿਲਾਂ ਹੀ ਉਸ ਔਰਤ ਦੇ ਬੰਦੇ ਨੇ ਉਸ ਦਾ ਟਰੈਕਟਰ ਚੋਰੀ ਕਰ ਲਿਆ, ਜਿਸ ਦੀ ਫੁਟੇਜ ਸੀਸੀਟੀਵੀ ਕੈਮਰੇ ਵਿੱਚ ਵੀ ਰਿਕਾਰਡ ਹੋਈ ਹੈ। ਇਹ ਟਰੈਕਟਰ ਉਸ ਔਰਤ ਦੇ ਨਾਮ ਹੈ, ਉਸ ਦੇ ਘਰ ਵਾਲੇ ਦੇ ਨਾਮ ਨਹੀਂ। ਫਿਰ ਵੀ ਉਹ ਟਰੈਕਟਰ ਚੋਰੀ ਕਰਕੇ ਲੈ ਗਿਆ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ। phagwara update ਤੋਂ ਦਵਿੰਦਰ ਸ਼ਰਮਾ ਦੀ ਰਿਪੋਰਟ।
ਭਾਈ, ਮੇਰਾ ਨਾਂ ਕੁਲਵੀਰ ਸਿੰਘ।
ਕਿਹੜੀ ਜਗ੍ਹਾ ਰਹਿਣ ਵਾਲੇ ਭਾਜੀ?
ਮੈਂ ਭੁੱਲਾਰਾਈ ਤੋਂ ਭਾਜੀ।
ਤੇ ਕੀ ਵਾਕਿਆ ਕੀ ਹੋਇਆ ਭਾਜੀ? ਤੁਸੀਂ ਅੱਜ ਮੀਡੀਆ ਨੂੰ ਇੱਥੇ ਬੁਲਾਇਆ ਕਿ ਜੀ ਕੋਈ ਟਰੈਕਟਰ ਟਰੂਕਟਰ ਚੋਰੀ ਦੇ ਮਾਮਲੇ ਵਿੱਚ ਤੁਸੀਂ ਕਿਹਾ ਵੀ ਇਨਫੋਰਮ ਕੀਤਾ, ਕੀ ਗੱਲ ਕੀ ਹੋਈ ਭਾਜੀ?
ਭਾਈ ਮੈਂ ਨਾ ਭੋਗਪੁਰ ਖੇਤਾਂ ਦੇ ਵਿੱਚ ਕੰਮ ਕਰਦਾ ਸੀਗਾ ਤੇ ਮੈਨੂੰ ਇੱਥੇ 6 ਕੁ ਵਜੇ, 5:30 ਵਜੇ ਇੱਥੋਂ ਫੋਨ ਗਿਆ ਕਿ ਭਾਜੀ ਤੇਰਾ ਇਦਾਂ ਦਾ ਕਰਕੇ ਕੋਈ ਸਾਨਾ ਧੱਕਾ ਕਰਕੇ ਟਰੈਕਟਰ ਇੱਥੋਂ ਲੈ ਗਿਆ।
ਕਿਹਨਾਂ ਨੇ ਤੁਹਾਨੂੰ ਇਨਫੋਰਮ ਕੀਤਾ ਵੀ ਟਰੈਕਟਰ ਲੈ ਗਏ?
ਇੱਥੇ ਆਪਣੇ ਮੁੰਡੂ ਨੇ, ਜਾਣੀ ਕਿ ਜਿਹੜਾ ਇੱਥੇ ਰਹਿੰਦਾ ਹੈ, ਡੇਰੇ ਦੇ ਉੱਤੇ ਰਹਿੰਦਾ, ਉਹਨੇ ਫੋਨ।
ਇਹ ਗੁੱਜਰਾਂ ਨੇ ਤੁਹਾਨੂੰ ਕਾਲ ਕਰਕੇ?
ਹਾਂਜੀ, ਗੁੱਜਰਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਤੇ ਕਹਿੰਦੇ ਇਦਾਂ ਦਾ ਕਰ ਕੋਈ ਧੱਕੇ ਨਾਲ ਨਾ ਤਿੰਨ ਚਾਰ ਜਣੇ ਆਏ ਤਾਂ ਟਰੈਕਟਰ ਲੈ ਗਏ। ਹਾਂਜੀ।
ਕੀ ਵਾਕਿਆ ਕੀ ਸੀ, ਉਹ ਟਰੈਕਟਰ ਦੀ ਕਹਾਣੀ ਕੀ ਹੈ ਜਿਹੜਾ ਟਰੈਕਟਰ ਉਹ ਲੈ ਗਏ ਆ ਜਾਂ ਤੁਹਾਡਾ, ਤੁਸੀਂ ਕਹਿੰਦੇ ਸਾਡਾ ਟਰੈਕਟਰ ਸੀਗਾ?
ਹਾਂਜੀ।
ਤੁਸੀਂ ਕਹਿੰਦੇ ਫਿਰ ਟਰੈਕਟਰ ਕਿਉਂ ਲੈ ਗਏ ਆ? ਕੀ ਵਾਕਿਆ?
ਉਹ ਟਰੈਕਟਰ ਹਨਾ ਜਿੱਦਾਂ ਮੈਂ ਉਹਨਾਂ ਦੇ ਘਰਦਿਆਂ ਤੋਂ ਲਿਆ ਆ, 4 ਲੱਖ ਰੁਪਈਆ ਮੈਂ ਉਹਨਾਂ ਨੂੰ ਕੈਸ਼ ਦਿੱਤਾ ਆ, ਬਕਾਇਦਾ ਲਿਖਤ ਪੜਤ ਉਹਨਾਂ ਦੇ ਨਾਲ ਹੋਈ ਆ ਤੇ ਉਹਦੀਆਂ ਦੋ ਕਿਸ਼ਤਾਂ ਮੈਂ ਜਾਣੀ ਕਿ ਦਿੱਤੀਆਂ ਆ। ਆ ਮੇਰੇ ਕੋਲ ਬਕਾਇਦਾ ਪ੍ਰੂਫ ਪਏ ਆ ਭਾਜੀ ਸਾਰੇ, ਤੁਹਾਨੂੰ ਮੈਂ ਪ੍ਰੂਫ ਦਿਖਾਉਣਾ। ਰਿਕਾਰਡਿੰਗ ਸੁਣੋ।
ਦੋ ਕਿਸ਼ਤਾਂ ਮੇਰੇ ਤੋਂ ਨਹੀਂ ਲੈ ਕੇ ਗਏ?
ਭਾਜੀ, ਤਿੰਨ ਲਈਆਂ, ਹਾਂ, ਦੋ ਲਈਆਂ ਤੁਹਾਡੇ ਤੋਂ ਜੀ।
ਮੇਰੇ ਤੋਂ ਲਈਆਂ। ਇਹ ਦੱਸੋ ਹਨਾ ਕਿ ਹਾਂ ਇਦਾਂ ਆ ਤੇ ਇਹ ਇਹਨਾਂ ਨਾਲ ਗੱਲ ਕਰਾਇਓ, ਇਹਨਾਂ ਨਾਲ ਗੱਲ ਕਰਾਇਓ, ਇਹਨਾਂ ਨਾਲ ਗੱਲ ਕਰਾਇਓ, ਇਹਨਾਂ ਨਾਲ ਗੱਲ ਕਰਾਇਓ।
ਭਾਜੀ, ਆ ਸਾਰਾ ਕੁਝ ਜਾਣੀ ਕਿ ਇਹਦੀਆਂ ਦੋ ਕਿਸ਼ਤਾਂ ਦੇਤੀਆਂ ਮੈਂ, ਦੋ ਕਿਸ਼ਤਾਂ ਇਹਦੀਆਂ ਰੋਕੀਆਂ, ਮੈਨੂੰ ਆਰਸੀ ਨਹੀਂ ਦਿੱਤੀ ਹੈਗੀ। ਜਦੋਂ ਮੈਨੂੰ ਟਰੈਕਟਰ ਦੀ ਆਰਸੀ ਮਿਲ ਜੂਗੀ, ਮੈਂ ਨਾਲ ਹੀ ਇਹਦੇ ਜਿੰਨੀ
ਇਹ ਟਰੈਕਟਰ ਤੁਸੀਂ ਖਰੀਦਿਆ ਕਿਹਨਾਂ ਦੇ ਕੋਲ ਸੀ, ਕੀ ਨਾਮ ਸੀ ਉਹਨਾਂ ਦਾ ਔਰ ਕਦੋਂ ਖਰੀਦਿਆ ਸੀ?
ਕੁਲਦੀਪ ਕੌਰ ਕੋਲੋਂ ਖਰੀਦਿਆ ਸੀਗਾ ਜੀ।
ਇਹ ਕੁਲਦੀਪ ਕੌਰ ਜੀ, ਉਹ ਕਿਹਨਾਂ ਦੇ ਵਾਈਫ ਆ, ਉਹਨਾਂ ਦੇ ਹਸਬੰਡ ਦਾ ਨਾਮ ਕੀ?
ਸੁਖਵਿੰਦਰ ਸਿੰਘ ਦੇ ਵਾਈਫ ਆ।
ਕਿਹੜੀ ਜਗ੍ਹਾ ਰਹਿੰਦੇ ਨੇ ਇਸ ਟਾਈਮ ਭੁੱਲਾਰਾਈ ਨੇ ਕਿ ਬਾਹਰ ਆ ਕਿ
ਉਹ? ਭੁੱਲਾਰਾਈ ਰਹਿੰਦੇ ਜੀ। ਇਸ ਟਾਈਮ ਬਾਹਰ ਆ, ਮੈਨੂੰ ਪਤਾ ਨਹੀਂ ਜੀ ਕਿੱਥੇ ਆ।
ਤੁਸੀਂ ਉਹਨਾਂ ਦੇ ਕੋਲ ਕਿੰਨੇ ਰੁਪਏ ਦਾ ਖਰੀਦਿਆ ਜੀ?
ਉਹਨਾਂ ਨੂੰ ਮੈਂ 4 ਲੱਖ ਰੁਪਏ ਦਾ ਕੈਸ਼ ਦਿੱਤਾ ਸੀ।
ਪੇਮੈਂਟ ਕੈਸ਼ ਦਿੱਤੀ ਹੈ?
ਹਾਂਜੀ, ਪੇਮੈਂਟ।
ਕੋਈ ਪੇਪਰ ਉਹਨਾਂ ਦਾ ਹੈਗਾ ਤੁਹਾਡੇ ਕੋਲ?
ਹਾਂਜੀ, ਲਿਖਤ ਆ, ਸਾਰਾ ਕੁਝ ਮੇਰੇ ਕੋਲ ਆ ਜੀ। ਹਾਂਜੀ।
ਜਿਹੜਾ ਇਹਦਾ ਲੋਨ ਦਾ ਕਹਿੰਦੇ ਸੀ, ਕਿੰਨਾ ਲੋਨ ਰਹਿੰਦਾ ਔਰ ਕਿੰਨਾ ਤੁਸੀਂ ਦਿੱਤਾ ਹੈ?
ਲੋਨ ਦੀਆਂ ਕਿਸ਼ਤਾਂ ਦੋ ਮੈਂ ਦੇਤੀਆਂ ਆ, ਦੋ ਕਿਸ਼ਤਾਂ ਉਹਦੀਆਂ ਰਹਿੰਦੀਆਂ ਆ। ਮੈਨੂੰ ਆਰਸੀ ਨਹੀਂ ਮਿਲੀ ਹਲੇ ਤੱਕ। ਜਦੋਂ ਮੈਨੂੰ ਆਰਸੀ ਮਿਲ ਜੂਗੀ, ਮੈਂ ਨਾਲੇ ਲੋਨ।
ਹੁਣ ਜਿਹੜਾ ਇੱਥੋਂ ਕੋਈ ਟਰੈਕਟਰ ਤੁਹਾਡੇ ਲੈ ਕੇ ਗਏ, ਉਹ ਕੌਣ ਲੈ ਕੇ ਗਏ ਆ?
ਉਹਨਾਂ ਦੀ ਵੀਡੀਓ ਆ ਗਈ ਆ, ਉਹ ਜਾਣੀ ਕਿ ਸੁਖਵਿੰਦਰ ਸਿੰਘ ਆਪ ਲੈ ਕੇ ਗਿਆ ਆ, ਨਾਲ ਉਹਦੇ ਦੋ ਜਾਣੇ ਸੀਗੇ ਨਾਲ।
ਕੌਣ ਦੋ ਜਾਣੇ ਕੋਈ
ਇੱਕ ਮੰਗੀ ਸੀਗਾ ਤੇ ਇੱਕ ਦੀਪਾ ਸੀਗਾ ਜੀ।
ਇਸ ਸਿਲਸਿਲੇ ਦੇ ਵਿੱਚ ਕੋਈ ਚੋਰੀ ਦੀ ਕੋਈ ਰਿਪੋਰਟ ਤੁਸੀਂ ਕੀਤੀ ਹੈ?
ਹਾਂਜੀ ਸਰ, ਚੋਰੀ ਦੀ ਮੇਰੀ ਹੈ ਨਾ ਉੱਥੇ ਪੱਠਿਆਂ ਦੀ ਟਰਾਲੀ ਖੇਤਾਂ ਦੇ ਵਿੱਚ ਖੜੀ ਆ ਭਰੀਓ, ਮੈਂ ਜਾਣਾ ਸੀ ਜਮਸ਼ੇਰ ਪੱਠੇ ਸੱਟਣ। ਇਸ ਟਾਈਮ ਮੇਰੇ ਕੋਲ ਸਾਧਨ ਹੈ ਨਹੀਂ, ਟਰੈਕਟਰ ਹੈ ਨਹੀਂ, ਮੈਂ ਕਿੱਥੋਂ ਜਾਊਂਗਾ ਜੀ? ਹੁਣ ਮੈਂ ਕਿਸੇ ਨੂੰ ਕਹੂੰਗਾ ਤੇ ਕਰੂੰਗਾ। ਮੈਂ ਚੋਰੀ ਦੀ ਕੰਪਲੇਂਟ ਦਊਂਗਾ, ਮੈਂ ਸਾਰਾ ਕੁਝ ਕੀਤਾ ਕੱਲ੍ਹ ਨੂੰ ਕੋਈ ਨਹੀਂ।
ਕੰਪਲੇਨ ਤੁਸੀਂ ਦੇਤੀ ਆ ਕਿ ਦੋਗੇ?
ਹਲੇ ਮੈਂ ਗਿਆ ਸੀਗਾ ਥਾਣੇ, ਉਹ ਕਹਿੰਦੇ ਸਵੇਰ ਨੂੰ 10 ਵਜੇ ਆਇਓ ਤੇ ਕੱਲ੍ਹ ਨੂੰ ਕੁਛ ਰਾਤ ਨੂੰ ਟਰੈਕਟਰ ਥੱਲੇ ਦੇ ਕੇ ਕਿਸੇ ਨੂੰ ਜਾਨੋਂ ਮਾਰਤਾ ਜਾਂ ਕੁਛ ਮੇਰੇ ਤੇ ਕੋਈ ਐਲੀਗੇਸ਼ਨ ਇਦਾਂ ਦਾ ਲੱਗੇ।
ਇਸ ਸਿਲਸਿਲੇ ਦੇ ਵਿੱਚ ਕਿਸੇ ਦੀ ਜਿਹੜੇ ਅਧਿਕਾਰੀ ਨਾਲ ਤੁਸੀਂ ਗੱਲ ਕੀਤੀ ਸੀ, ਉਹਨੂੰ ਜਾ ਕੇ ਦੱਸਿਆ ਸੀ ਮੇਰਾ ਟਰੈਕਟਰ ਇੰਨੇ ਵਜੇ ਚੋਰੀ ਹੋ ਗਿਆ?
ਹਾਂਜੀ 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 ਹਾਂਜੀ, ਦੱਸਤਾ ਜੀ।
ਇਸ ਤੋਂ ਬਾਅਦ ਜੇ ਕੋਈ ਕਾਰਵਾਈ ਹੁੰਦੀ ਹੈ ਜਾਂ ਕੋਈ ਕਿਸੇ ਨੂੰ ਜਾਨੋਂ ਮਾਰ ਦਿੰਦੇ ਜਾਂ ਕੋਈ ਅਬੀ ਨਬੀ ਕਰ ਦਿੰਦੇ, ਉਹਦੇ ਜ਼ਿੰਮੇਵਾਰ ਕੌਣ ਹੋਊਗਾ?
ਹਾਂਜੀ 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 ਹਾਂਜੀ, ਇਹ ਹਾਂਜੀ ਦੱਸਿਆ, ਉਹ ਕਹਿੰਦੇ ਸਵੇਰ ਨੂੰ 10 ਵਜੇ ਉੱਥੇ ਥਾਣੇ ਹੀ ਸੀਗੀ ਹੋਈ ਜੀ, ਥਾਣੇ ਹੀ, ਸਦਰ ਥਾਣੇ ਗਿਆ ਸੀਗਾ ਮੈਂ।
ਤੁਸੀਂ ਦੱਸਿਆ ਸੀ? ਕਿਹਨਾਂ ਨਾਲ ਗੱਲ ਹੋਈ ਸੀ ਤੁਹਾਡੀ? ਸਦਰ ਥਾਣੇ।
ਹਾਂਜੀ ਹਾਂਜੀ, ਉੱਥੇ ਹੀ ਹੋਈ ਸੀਗੀ। ਉਹ ਕਹਿੰਦੇ ਸਵੇਰ ਨੂੰ 10 ਵਜੇ ਆ ਜਿਓ।
ਜਿਹੜੀਆਂ ਇਹਦੀਆਂ ਵੀਡੀਓਜ਼ ਹੈਗੀਆਂ, ਤੁਸੀਂ ਵੀਡੀਓਜ਼?
ਹਾਂਜੀ, ਮੈਂ ਤੁਹਾਨੂੰ ਸਾਰੀਆਂ ਸੈਂਡ ਕਰ ਦਿੰਦਾ ਜੀ।
ਧੰਨਵਾਦ।
ਮੇਰਾ ਨਾਂ ਰਾਣੋ ਜੀ।
ਇਹ ਕਿਹੜੀ ਜਗ੍ਹਾ ਹੈ ਜਿੱਥੇ ਆਪਣੇ ਵਾਕਿਆ ਹੋਇਆ?
ਇਹ ਫੋਰਮ ਪਰ ਹੈ।
ਕੀ ਗੱਲ ਕੀ ਹੋਈ? ਤੁਸੀਂ ਮੀਡੀਆ ਨੂੰ ਇੱਥੇ ਬੁਲਾਇਆ ਸੀ ਅੱਜ, ਜਿਹੜਾ ਟਰੈਕਟਰ ਦੀ ਕੋਈ ਗੱਲ ਹੋਈ ਹੈ, ਕਹਿੰਦੇ ਟਰੈਕਟਰ ਕੋਈ ਖੋਹ ਕੇ ਲੈ ਗਿਆ।
ਟਰੈਕਟਰ ਨੂੰ ਕਹਿੰਦਾ ਮੇਰਾ ਹੈ, ਮੈਂ ਕਹਿੰਦੀ ਸਰਦਾਰ ਦਾ, ਉਹ ਕਹਿੰਦਾ ਮੇਰੇ ਫੌਜੀ ਹੈ, ਮੇਰਾ ਟਰੈਕਟਰ ਮੈਂ ਲੈ ਗਿਆ।
ਕੌਣ ਕਹਿੰਦੇ ਸੀ ਤੁਹਾਨੂੰ ਮੇਰਾ ਟਰੈਕਟਰ ਆ?
ਫੌਜੀ ਕਹਿੰਦਾ ਇਹ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ ਉਹ?
ਉਹ ਪੜਾਈ ਨੱਥ ਨਾਲ ਉਹ ਨਾਲ ਭੁੱਲ ਰਹੀ ਦੇ।
ਭੁੱਲ ਗਏ। ਜਿਹੜਾ ਟਰੈਕਟਰ ਸੀ ਉਹ ਇੱਥੇ ਤੁਹਾਡੇ ਕੋਲ ਖੜਾ ਸੀਗਾ?
ਹਾਂਜੀ।
ਉਹਦੀ ਚਾਬੀ ਇਸ ਟਾਈਮ ਕਿੱਥੇ ਆ?
ਚਾਬੀ ਸਾਡੇ ਕੋਲ ਹੈ ਨਹੀਂ।
ਓਕੇ, ਉਹ ਜਿਹੜਾ ਇੱਥੇ ਖੜਾ ਕਰਕੇ ਗਏ, ਉਹ ਤੁਹਾਡੇ ਕੋਲ ਟਰੈਕਟਰ ਕਹਿੰਦੇ ਉਹ ਮੇਰਾ ਆ, ਖੋਹ ਕੇ ਲੈ ਗਏ ਤੁਹਾਡੇ ਤੋਂ।
ਹਾਂ, ਹਾਂਜੀ।
ਇਸ ਸਿਲਸਿਲੇ 'ਚ ਤੁਸੀਂ ਕਿਸੇ ਨੂੰ ਕੰਪਲੇਨ ਦਿੱਤੀ ਹੈ? ਤੁਹਾਡੇ ਕੋਲ ਜਿਹੜੇ ਮਾਲਕ ਹੈ ਜਿਨ੍ਹਾਂ ਦਾ ਟਰੈਕਟਰ ਹੈਗਾ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੂੰ ਇਨਫੋਰਮ ਕਰਤਾ, ਤੁਸੀਂ ਦੱਸਤਾ ਉਹਨਾਂ ਨੂੰ?
ਦੱਸਿਆ, ਬਾਅਦ ਵਿੱਚ ਦੱਸਿਆ, ਸਾਡਾ ਫੋਨ ਹੀ ਨਹੀਂ ਖਰਾਬ ਖੋਹ ਲਿਆ ਉਹਨਾਂ ਨੇ ਤਾਂ। ਮੈਂ ਫੋਨ ਦੋ ਤਿੰਨ ਵਾਰ ਖੋਹਿਆ, ਮੈਂ ਸਾਡਾ ਧੱਕਾ ਮਾਰਿਆ ਸਾਨੂੰ।
ਅੱਛਾ ਜੀ।
ਸਾਡੇ ਕੋਲ ਫੋਨ ਚੱਲਦਾ ਹੀ ਨਹੀਂ ਤੇ ਫਿਰ ਕਹਿੰਦਾ ਸਾਨੂੰ।
ਹਾਂਜੀ ਹਾਂਜੀ।
ਹੈਲੋ।
ਹਾਂਜੀ ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਮੈਂ ਕਿਹਾ ਭਾਜੀ, ਇਦਾਂ ਨਾ ਤੁਹਾਡੇ ਉੱਤੇ ਇੱਕ ਐਲੀਗੇਸ਼ਨ ਲੱਗੇ ਸੀਗੇ ਵੀ ਤੁਸੀਂ ਖੋਰਮਪੁਰ ਦੇ ਵਿੱਚੋਂ ਟਰੈਕਟਰ ਚੱਕ ਕੇ ਲਿਆਏ ਸੀਗੇ।
ਸਤਿ ਸ਼੍ਰੀ ਅਕਾਲ ਭਾਜੀ। ਅੱਛਾ ਜੀ। ਹਾਂਜੀ ਹਾਂਜੀ।
ਉਹਨਾਂ ਦੇ ਕੋਲ ਔਨ ਰਿਕਾਰਡ ਆ ਵੀ ਉੱਥੇ ਟਰੈਕਟਰ ਤੁਸੀਂ ਲੈ ਕੇ ਆਏ ਆ, ਚਲਾ ਕੇ ਲੈ ਕੇ ਆਏ ਆ।
ਹਾਂਜੀ।
ਤੇ ਉਹ ਕੀ ਗੱਲ ਕੀ ਆ ਭਾਜੀ ਉਹਦੇ 'ਚ ਜਿਹੜਾ ਟਰੈਕਟਰ ਆਪਾਂ ਲੈ ਕੇ ਆਏ ਆ ਉਹਨਾਂ ਦੇ?
ਉਹ ਭਾਜੀ ਟਰੈਕਟਰ ਮੈਂ ਤਾਂ ਲੈ ਕੇ ਆਇਆ ਭਾਜੀ, ਟਰੈਕਟਰ ਮੇਰਾ 744 ਸੀਗਾ ਟਰੈਕਟਰ ਮੇਰੇ ਨਾਂ ਤੇ।
ਠੀਕ ਹੈ ਜੀ।
ਤੇ ਇੱਕ ਸੀਗੀ ਮੇਰੀ ਲੈਫਟ ਵਾਲੀ ਟਰਾਲੀ।
ਠੀਕ ਹੈ ਜੀ।
3 ਲੱਖ ਦੀ ਟਰਾਲੀ ਸੀ, ਟਾਇਰ ਵੀ ਉਹਦੇ ਮੈਂ ਨਵੇਂ ਪਾਏ ਸੀਗੇ।
ਠੀਕ ਹੈ ਜੀ।
ਤੇ ਇਹਨਾਂ ਨੇ ਮੇਰੇ ਤੋਂ ਮੇਰੇ ਸਾਈਨ ਕਰਾਉਣ ਤੋਂ ਚੋਰੀ ਟਰੈਕਟਰ ਉੱਥੇ ਫਿਲੌਰ ਵਿੱਚ ਆਇਆ।
ਅੱਛਾ ਜੀ।
ਠੀਕ ਹੈ ਜੀ, ਇਹ ਬਾਅਦ ਚ ਇਹਨੇ ਟਰੈਕਟਰ ਆਹ ਲੈ ਲਿਆ, ਇਹਨੇ ਆਪਣੇ ਨਾਂ ਕਰਾ ਲਿਆ।
ਟਰੈਕਟਰ ਕਿਹਦੇ ਨਾਮ ਤੇ ਸੀਗਾ ਜੀ?
ਉਹ ਮੇਰੇ ਨਾਂ ਤੇ ਸੁਖਵਿੰਦਰ ਸਿੰਘ, ਤੇ ਮੇਰਾ ਨਾਂ ਸੁਖਵਿੰਦਰ ਸਿੰਘ ਆ।
ਓਕੇ ਜੀ।
ਹਾਂਜੀ, ਤੇ ਉਹ ਇਹਨਾਂ ਨੇ ਮੈਂ ਬਾਹਰ ਸੀ, ਮੇਰੇ ਤੋਂ ਚੋਰੀ ਵੇਚ ਕੇ ਆਹ ਟਰੈਕਟਰ ਨਵਾਂ ਲੈ ਲਿਆ, ਇਹਨੇ ਆਪਣੇ ਨਾਂ ਕਰਾ ਲਿਆ। ਇਹ ਮੇਰੀ ਵਾਈਫ ਦੇ ਨਾਂ ਤੇ ਆ। ਵਾਈਫ ਮੇਰੀ ਇੱਥੇ ਘਰੋਂ ਸਮਾਨ ਵੀ ਚੱਕ ਕੇ ਭੱਜੀ, ਉਹ ਸੋਨਾ ਮੇਰਾ ਬੀਬੀ ਦਾ।
ਟਰੈਕਟਰ ਵਾਈਫ ਦੇ ਨਾਮ ਤੇ ਕੀ ਸੀਗਾ ਭਾਜੀ?
ਟਰੈਕਟਰ।
ਜਿਹੜਾ ਆਹ ਟਰੈਕਟਰ ਤੁਸੀਂ ਲੈ ਕੇ ਆਏ ਆ, ਇਹ ਵਾਈਫ ਦੇ ਨਾਮ ਤੇ ਸੀਗਾ?
ਹਾਂਜੀ, ਜਿਹੜਾ ਮੇਰਾ ਸੀ ਉਹਨੇ ਦੋ ਚੋਰੀ ਵੇਚਿਆ, ਮੇਰੇ ਨਾਂ ਤੇ ਸੀਗਾ 744 ਟਰੈਕਟਰ।
ਮੈਂ ਦੂਜੇ ਟਰੈਕਟਰ ਦੀ ਗੱਲ ਨਹੀਂ ਕਰ ਰਿਹਾ ਬ੍ਰਦਰ, ਮੈਂ ਆਹ ਟਰੈਕਟਰ ਦੀ ਗੱਲ ਕਰ ਰਿਹਾ ਜਿਹੜਾ ਰਾਤੀ ਤੁਸੀਂ ਉਹ ਚਲਾ ਕੇ ਲੈ ਕੇ ਆਏ ਆ ਕੱਲ ਸ਼ਾਮੀ।
ਹਾਂਜੀ ਹਾਂਜੀ।
ਉਹ ਟਰੈਕਟਰ ਤੁਹਾਡੀ ਵਾਈਫ ਦੇ ਨਾਮ ਤੇ ਸੀਗਾ?
ਮੇਰੀ ਵਾਈਫ ਦੇ ਨਾਂ ਤੇ ਆ।
ਉਹ ਜਿਹੜੀ ਤੁਹਾਡੀ ਵਾਈਫ ਦੇ ਨਾਮ ਤੇ ਟਰੈਕਟਰ ਸੀ, ਉਹਨਾਂ ਨੇ ਟਰੈਕਟਰ ਵੇਚਿਆ ਆ, ਉਹ ਬਕਾਇਦਾ ਸਟਾਮ ਉੱਤੇ ਤੁਹਾਡੇ ਸਾਈਨ, ਉਹਨਾਂ ਦੇ ਸਾਈਨ ਹੋਏ ਉਹ ਆ।
ਨਹੀਂ ਨਹੀਂ ਭਾਜੀ, ਵੇਚੇ ਨੇ ਉਹਦੇ ਨਕਲੀ ਪੇਪਰ ਬਣਾਇਆ ਭਾਜੀ ਉਹਨਾਂ ਨੇ।
ਹਾਂਜੀ।
ਨਕਲੀ ਪੇਪਰ ਬਣਾਇਆ ਉਹਦੇ।
ਪਰ ਉਹ ਤਾਂ ਟੈਸਟਡ ਹੋਇਆ, ਨੋਟਰੀ ਟੈਸਟ ਹੋਇਆ, ਸਾਰਾ ਕੁਝ ਹੋਇਆ ਪੇਪਰ।
ਕਿਹਾ ਹੈਗਾ। ਨਹੀਂ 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 ਭਾਜੀ, ਇੱਥੇ ਸਾਡੇ ਘਰੋਂ ਸਮਾਨ ਚੱਕ ਕੇ ਚੋਰੀ ਕਰਕੇ ਭੱਜੀ ਉਹ। 4 ਮਹੀਨੇ ਕੋ 7 ਸਾਲਾਂ ਤੋਂ ਉਹਦੇ ਨਾਲ ਮੁੰਡੇ ਨਾਲ ਰਹਿੰਦੀ ਆ, ਉਹਦੇ ਨਜਾਇਜ਼ ਸੰਬੰਧ ਆ।
ਮੈਂ ਜਿਸ ਹਿਸਾਬ ਨਾਲ ਭਾਜੀ ਰਾਤੀ ਉੱਥੇ ਗਿਆ ਸੀਗਾ ਨਾ, ਜਿਸ ਹਿਸਾਬ ਨਾਲ ਰਾਤੀ ਉੱਥੇ ਗਏ ਸੀ, ਉਹਨਾਂ ਨਾਲ ਅਸੀਂ ਗੱਲ ਕੀਤੀ ਆ, ਉਹਨਾਂ ਨੇ ਸਾਨੂੰ ਪੇਪਰ ਦਿਖਾਏ ਆ, ਸਿੱਧ ਵਿਦ ਤੁਹਾਡੀਆਂ ਵੀਡੀਓਜ਼ ਆ, ਤੁਸੀਂ ਤੇ ਟਰੈਕਟਰ ਲੈ ਕੇ ਆਏ ਆ।
ਹਾਂ ਹਾਂਜੀ। ਹਾਂਜੀ। ਅੱਛਾ ਜੀ।
ਜਦ ਆਪਾਂ ਟਰੈਕਟਰ ਤੁਹਾਡੀ ਵਾਈਫ ਦੇ ਨਾਮ ਤੇ ਟਰੈਕਟਰ ਆ, ਮੈਂ ਮੰਨ ਲਿਆ ਤੁਹਾਡੀ ਵਾਈਫ ਤੁਹਾਡਾ ਟਰੈਕਟਰ ਆ, ਤੁਹਾਡੀ ਵਾਈਫ ਦੇ ਨਾਮ ਤੇ ਟਰੈਕਟਰ ਆ, ਤੁਹਾਡੀ ਵਾਈਫ ਨੇ ਤੁਹਾਡਾ ਟਰੈਕਟਰ ਬਾਈ ਪੇਪਰ ਸੇਲ ਕਰਤਾ ਕੋਰਟ 'ਚ ਜਾ ਕੇ, 4 ਲੱਖ ਰੁਪਈਆ ਲਿਆ, 4 ਲੱਖ ਰੁਪਈਆ ਲਿਆ, ਉਹਨਾਂ ਦਾ ਪ੍ਰੂਫ ਹੈ ਜੀ, ਕੈਸ਼ 4 ਲੱਖ ਰੁਪਈਆ ਦਿੱਤਾ।
ਅੱਛਾ ਜੀ। ਹਾਂਜੀ। ਨਹੀਂ ਨਹੀਂ, ਜਿਹੜਾ ਮੇਰਾ ਨਹੀਂ, ਜਿਹੜਾ ਮੇਰਾ ਟਰੈਕਟਰ ਵੇਚਿਆ ਵਾਈਫ ਮੇਰੀ ਨੂੰ, ਮੇਰੇ ਤੋਂ ਚੋਰੀ ਕਿੱਦਾਂ ਵੇਚ ਸਕਦੀ ਭਾਜੀ, ਜਦ ਮੇਰੇ ਸਾਈਨ ਹੀ ਨਹੀਂ ਹੋਏ।
ਭਾਜੀ ਉਹ ਤੁਹਾਡੀ ਵਾਈਫ ਹੈ ਨਾ, ਤੁਸੀਂ ਦੇਖ ਸਕਦੇ ਹੋ, ਉਹ ਥੋੜੀ ਦੇਖ ਸਕਦੇ।
ਅੱਛਾ ਜੀ, ਠੀਕ ਆ।
ਹਨਾ।
ਮੇਰਾ ਟਰੈਕਟਰ ਵੀ, ਟਰਾਲੀ ਵੀ, ਮੇਰਾ ਸੋਨਾ, ਮੇਰੇ ਮੋਬਾਈਲ, ਮੇਰਾ ਸਾਰਾ ਸਮਾਨ ਇਹ ਤੋਂ ਘਰੋਂ ਭੱਜੀ ਹੋਇਆ, 4 ਮਹੀਨੇ ਹੋ ਗਏ ਘਰੋਂ।
ਸਰ ਗੱਲ ਏਦਾਂ ਹੈ ਜੀ, ਦੇਖੋ ਮੇਰੀ ਗੱਲ ਸੁਣੋ, ਤੁਹਾਡੀ ਚੀਜ਼ ਆ, ਠੀਕ ਹੈ, ਤੁਹਾਡੀ ਵਾਈਫ ਦੇ ਨਾਮ ਤੇ ਆ, ਜਿਹੜੀ ਚੀਜ਼ ਜਿਹਦੇ ਨਾਮ ਤੇ ਆ, ਜੇ ਉਹਨੇ ਵੇਚਤੀ ਆ, ਉਹਦੇ ਪੇਪਰ ਵਗੈਰਾ ਸਾਰਾ ਉਹਨਾਂ ਤੋਂ ਹੈਗੇ ਆ, ਤੁਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਆ ਟਰੈਕਟਰ ਮੇਰੇ ਨਾਮ ਤੇ ਆ?
ਹਾਂਜੀ। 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 ਨਹੀਂ, ਜਿਹੜਾ ਮੇਰਾ ਵੇਚਿਆ, ਮੈਂ ਉਹਨੂੰ ਪੁੱਛਿਆ, ਮੈਂ ਕਿ ਟਰੈਕਟਰ ਮੇਰੇ ਤੋਂ ਬਿਨਾਂ ਪੁੱਛੇ ਕਿਉਂ ਵੇਚਿਆ ਤੇ ਮੇਰਾ 744 ਟਰੈਕਟਰ?
ਕਿਹਨੂੰ ਪੁੱਛਿਆ ਸੀ ਤੁਸੀਂ ਭਾਜੀ ਇਹ?
ਮੈਂ ਆਪਣੀ ਵਾਈਫ ਨੂੰ ਪੁੱਛਿਆ ਵੀ ਤੂੰ ਮੈਨੂੰ ਵੇਚਿਆ ਕਾਹਤੇ ਉਹ ਟਰੈਕਟਰ?
ਹਾਂ, ਤੁਸੀਂ ਆਪਣੀ ਵਾਈਫ ਨੂੰ ਪੁੱਛਿਆ, ਉਹਨਾਂ ਨੇ ਕੀ ਜਵਾਬ ਦਿੱਤਾ ਜੀ?
ਹਾਂ ਹਾਂ ਹਾਂ, ਉਹ ਕਹਿੰਦੀ ਮੇਰੀ ਮਰਜ਼ੀ, ਮੈਂ ਵੇਚ ਦਿੱਤਾ। ਮੈਂ ਕਿਹਾ ਫਿਰ ਪੈਸੇ ਕਿੱਥੇ ਉਹਦੇ, ਦੱਸ ਕਿੱਥੇ ਟਰਾਲੀ ਦੇ, ਟਰੈਕਟਰ ਦੇ?
ਉਹ ਵੀ ਤੁਹਾਡਾ ਆਪਣਾ ਪਰਸਨਲ ਮੈਟਰ ਹੋ ਗਿਆ ਨਾ, ਜਿਹੜੇ ਬੰਦੇ ਨੇ ਖਰੀਦਿਆ, ਤੁਸੀਂ ਉਹਦੇ ਕੋਲੋਂ ਬਿਨਾਂ ਚਾਬੀ ਲਏ ਟਰੈਕਟਰ ਚੱਕ ਲਿਆਂਦਾ, ਉਹਦਾ ਕੀ ਭਾਜੀ, ਉਹਨੂੰ ਤੁਹਾਡਾ ਬਣਦਾ ਸੀ ਨਾ ਉਸ ਬੰਦੇ ਨਾਲ ਗੱਲ ਕਰਨਾ ਵੀ ਤੂੰ ਟਰੈਕਟਰ ਕਿੱਦਾਂ ਲੈ ਕੇ ਆਇਆ।
ਹਾਂਜੀ। ਉਹ ਬੰਦਾ ਮੈਨੂੰ ਚਾਰ ਵਾਰੀ ਮੇਰੇ ਤੇ ਹਮਲਾ ਵੀ ਕੀਤਾ ਉਸ ਬੰਦੇ ਨੇ ਘਰ ਆ ਕੇ।
ਹਾਂਜੀ।
ਉਹਨੇ ਮੇਰੇ ਤੇ ਹਮਲਾ ਵੀ ਕੀਤਾ ਚਾਰ ਵਾਰੀ ਭਾਜੀ, ਮੇਰੇ ਪੈਸੇ ਵੀ ਕੱਢ ਕੇ ਲਿਆ ਜੇਬੀ ਚੋਂ 50-50 ਹਜ਼ਾਰ ਰੁਪਏ ਤਿੰਨ ਵਾਰੀ।
ਉਹਦੀ ਕੋਈ ਕੰਪਲੇਨ ਤੁਹਾਡੀ ਕੀਤੀ ਉਹ?
ਕੀਤੀ, ਉਹ ਥਾਣੇ ਸਾਡਾ ਕੇਸ ਚੱਲਦਾ ਭਾਜੀ।
ਅੱਛਾ, ਉਹ ਕੇਸ ਚੱਲਦਾ।
ਹਾਂ।
ਤੇ ਜੇ ਉਹ ਕੇਸ ਚੱਲਦਾ, ਤੁਸੀਂ ਉਸ ਕੇਸ ਦੇ ਅਕੋਰਡਿੰਗ,
ਹਾਂ, ਬਰੀਜਾ ਗੱਡੀ, ਇਹ ਬਰੀਜਾ ਗੱਡੀ ਵਿੱਚ ਆਏ ਸੀ ਮੇਰੇ ਤੇ ਹਮਲਾ ਕਰਨ, ਉਹ ਗੱਡੀ ਤੇ ਵੀ ਕੇਸ ਚੱਲਦਾ ਭਾਜੀ।
ਮੈਂ ਕਿਹਾ ਜੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਸਰ, ਜਿਹੜੀ ਉਹ ਕੇਸ ਤੁਹਾਡਾ ਚੱਲਦਾ ਉਸ ਤੋਂ ਅਕੋਰਡਿੰਗ ਤੁਸੀਂ ਜਿਹੜੀ ਹੁਣ ਆਹ ਟਰੈਕਟਰ ਚੱਕ ਕੇ ਲਿਆਂਦਾ, ਉਹਦੀ ਤੁਸੀਂ ਆਪ ਚੱਕ ਕੇ ਟਰੈਕਟਰ ਲੈ ਆਂਦਾ ਬਿਨਾਂ ਪਰਮਿਸ਼ਨ ਤੋਂ, ਜਦ ਕਿ ਉਹਦੇ ਕੋਲ ਪੇਪਰ ਹੈ।
ਹਾਂਜੀ। ਹਾਂਜੀ।
ਤੁਸੀਂ ਕੋਈ ਥਾਣੇ 'ਚ ਕੋਈ ਕੰਪਲੇਨ ਕੀਤੀ ਸੀ ਕਿ ਮੇਰਾ ਟਰੈਕਟਰ ਇੱਦਾਂ ਵੇਚਤਾ ਜਾਂ ਪੇਪਰ ਉਹਦੇ ਕੋਲ ਹੈ?
ਉਹ ਟਰੈਕਟਰ ਹਾਂ, ਦਿੱਤੀ ਦਿੱਤੀ, ਸਾਰਾ ਕੁਝ ਦਿੱਤਾ ਭਾਜੀ।
ਹਾਂਜੀ।
ਹਾਂ, ਦਿੱਤਾ, ਸਾਰਾ ਕੁਝ ਦਿੱਤਾ ਆ।
ਕਿਹੜੇ ਥਾਣੇ 'ਚ ਦਿੱਤਾ ਔਰ ਕਿਹੜੇ ਸਾਹਿਬ ਦੇ ਕੋਲ ਹੈ?
ਇੱਥੇ ਸੁਖਚੈਨ ਨਗਰ ਜਿਹੜਾ ਥਾਣਾ।
ਸਦਰ ਥਾਣੇ 'ਚ।
ਹਾਂਜੀ।
ਕਿਹੜੇ ਮੁਲਾਜ਼ਮ ਆ ਜਿਨ੍ਹਾਂ ਦੇ ਕੋਲ ਤੁਹਾਡਾ ਕੇਸ ਆਪਣਾ ਚੱਲਦਾ ਪਿਆ?
ਕਮਲਜੀਤ ਕੋਲ ਆ ਭਾਜੀ।
ਕਮਲਜੀਤ ਭਾਜੀ, ਇਹ ਟਰੈਕਟਰ ਦੀ ਗੱਲ ਹੈ।
ਟਰੈਕਟਰ ਦੀ ਵੀ ਸਾਰਾ ਸਾਡਾ ਕੇਸ ਜੋ ਵੀ ਸਾਰਾ ਉੱਥੇ ਹੀ ਚੱਲਦਾ ਸਾਰਾ ਕੁਝ।
ਉਹਦੇ ਸਿਲਸਿਲੇ 'ਚ ਉਹਨਾਂ ਨਾਲ ਵੀ ਗੱਲ ਕੀਤੀ ਜਾਊਗੀ। ਟਰੈਕਟਰ ਦਾ ਵਿੱਚ ਵੇਰਵਾ ਹੈਗਾ?
ਹੈਂ?
ਟਰੈਕਟਰ ਦਾ ਵੇਰਵਾ ਵਿੱਚ ਪਾਇਆ ਭਾਜੀ?
ਹਾਂ, ਪਾਇਆ। ਮੇਰਾ ਸਾਰਾ ਟਰੈਕਟਰ ਚੋਰੀ ਕਿੱਦਾਂ ਵੇਚ ਸਕਦੀ ਭਾਜੀ, ਜਦ ਮੇਰੇ ਸਾਈਨ ਹੀ ਨਾ ਉਹ ਇੱਦਾਂ ਕਿੱਦਾਂ ਵੇਚੂਗੀ ਟਰੈਕਟਰ ਮੇਰਾ ਸੱਸ?
ਭਾਜੀ ਟਰੈਕਟਰ ਤੁਹਾਡੇ ਸਾਈਨ ਕਿੱਦਾਂ ਹੋ ਜਾਣਗੇ? ਟਰੈਕਟਰ ਤੁਹਾਡੀ ਵਾਈਫ ਦੇ ਨਾਮ ਤੇ ਹੈ।
ਨਹੀਂ ਨਹੀਂ, ਜਿਹੜਾ ਮੇਰਾ ਵੇਚਿਆ ਭਾਜੀ।
ਉਹ ਤੁਹਾਡੀ ਵਾਈਫ ਨੇ ਵੇਚਿਆ, ਤੁਸੀਂ ਆਪਣੀ ਵਾਈਫ ਦੇ ਉੱਤੇ ਕੇਸ ਕਰ ਸਕਦੇ, ਬੰਦੇ ਥੋੜੀ ਕਰ ਸਕਦੇ।
ਹਾਂ ਹਾਂ ਹਾਂ, ਸਾਡਾ ਚੱਲਦਾ ਕੇਸ ਜਿੱਦਾਂ।
ਚਲੋ ਠੀਕ ਹੈ ਸਰ, ਬਸ ਇਹੀ ਕਹਿਣਾ ਚਾਹੁੰਦੇ।
ਹਾਂ। ਹਾਂਜੀ।
ਠੀਕ ਹੈ ਸਰ, thank.
ਹਾਂਜੀ ਮੈਡਮ, ਕੀ ਨਾਮ ਆਪਣਾ ਜੀ?
ਮੇਰਾ ਨਾਂ ਕੁਲਦੀਪ ਕੌਰ ਹੈ।
ਉੱਚੀ ਬੋਲੋ। ਕੀ ਨਾਮ?
ਕੁਲਦੀਪ ਕੌਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੁਸੀਂ?
ਇਹ ਭੁੱਲਾ ਰਾਈ ਦੇ।
ਅੱਜ ਜਿਹੜਾ ਤੁਹਾਡੇ ਇੱਕ ਐਲੀਗੇਸ਼ਨ ਸੀਗਾ ਵੀ ਮੇਰਾ ਟਰੈਕਟਰ ਮੈਂ ਲਿਆ ਸੀ, ਖਰੀਦਿਆ ਸੀ, ਟਰੈਕਟਰ ਖਰੀਦਿਆ ਸੀਗਾ।
ਹਾਂਜੀ।
ਉਹ ਟਰੈਕਟਰ ਚੋਰੀ ਹੋ ਗਿਆ ਉਹਨਾਂ ਦੇ ਦੁਆਰਾ ਫਿਰ।
ਹਾਂਜੀ।
ਤੁਸੀਂ ਟਰੈਕਟਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਟਰੈਕਟਰ ਵੇਚ ਦਿੱਤਾ ਸੀ ਕੁਲਵੀਰ ਸਿੰਘ ਨੂੰ ਤੇ ਇਹ ਚੋਰੀ ਸੁਖਵਿੰਦਰ ਸਿੰਘ ਨੇ ਕੀਤੀ ਆ ਕੱਲ, ਮੇਰੇ ਘਰ ਵਾਲੇ ਨੇ।
ਕੁਲਵੀਰ ਸਿੰਘ ਕਿੱਥੇ ਦੇ ਰਹਿਣ ਵਾਲੇ ਆ?
ਕੁਲਵੀਰ ਸਿੰਘ ਭੁੱਲਾ ਰਾਈ ਦੇ ਰਹਿਣ ਵਾਲੇ ਆ।
ਇਹ ਜਿਹੜਾ ਟਰੈਕਟਰ ਤੁਸੀਂ ਵੇਚਿਆ ਆ, ਉਹਦਾ ਨੰਬਰ ਕੀ ਸੀਗਾ ਜੀ?
ਨੰਬਰ ਉਹਦਾ ਸੀ PB 09 AN 0335।
ਕਿਹੜਾ ਟਰੈਕਟਰ ਸੀਗਾ ਇਹ?
855 ਸਵਰਾਜ।
ਸਵਰਾਜ।
ਹਾਂਜੀ।
ਇਹ ਟਰੈਕਟਰ ਤੁਸੀਂ ਕਦੋਂ ਵੇਚਿਆ ਸੀ ਉਹਨੂੰ?
ਇਹ ਮੈਨੂੰ ਹੋ ਗਏ 5-6 ਮਹੀਨੇ ਹੋ ਗਏ ਵੇਚਿਆਂ ਨੂੰ।
ਉਹਦੀ ਇਹ ਪ੍ਰੋਪਰ ਉਹਦੀ ਪੇਮੈਂਟ ਤੁਹਾਨੂੰ ਦੇਤੀ ਉਹਨਾਂ ਨੇ?
ਹਾਂਜੀ, ਪੇਮੈਂਟ 4 ਲੱਖ ਦਿੱਤੀ ਸੀਗੀ, ਬਾਕੀ ਕਿਸ਼ਤਾਂ ਰਹਿੰਦੀਆਂ ਸੀ, ਉਹ ਕੁਲਵੀਰ ਸਿੰਘ ਕਿਸ਼ਤਾਂ ਦਿੰਦਾ ਪਿਆ ਹੈ।
ਕਿੰਨੀ ਕਿਸ਼ਤ ਉਹ ਦੇ ਰਹੇ ਆ?
ਕਿਸ਼ਤ ਉਹਨੇ ਪਹਿਲਾਂ ਇੱਕ ਬਾਈ ਦਿੱਤੀ, ਫਿਰ ਇੱਕ ਦਸ ਦਿੱਤੀ, ਹੁਣ ਇੱਕ ਦਸ ਜਾਂ ਇੱਕ 98,000 ਆ।
ਯਾਨੀ ਕਿ ਤੁਹਾਡੇ ਕਹਿਣ ਦੇ ਮੁਤਾਬਕ ਪੇਮੈਂਟ ਤੁਹਾਨੂੰ 4 ਲੱਖ ਮਿਲ ਗਈ ਆ?
ਹਾਂਜੀ, ਮੈਨੂੰ ਮਿਲ ਗਈ ਸੀ।
ਜਿਹੜੀਆਂ ਬਾਕੀ ਕਿਸ਼ਤਾਂ ਸੀ ਉਹ ਦੇ ਰਹੇ ਆ?
ਹਾਂਜੀ, ਉਹ ਦੇ ਰਹੇ।
ਦੋ ਕਿਸ਼ਤਾਂ ਪੈਂਡਿੰਗ ਆ।
ਹਾਂਜੀ।
ਤੇ ਜਿਹੜਾ ਟਰੈਕਟਰ ਇਹ ਕੱਲ ਚੱਕ ਕੇ ਲੈ ਕੇ ਆਏ ਆ, ਉਹਨਾਂ ਦਾ ਕੀ ਨਾਮ ਆ, ਉਹ ਕੌਣ ਨੇ ਤੁਹਾਡੇ ਉਹ?
ਉਹ ਸੁਖਵਿੰਦਰ ਸਿੰਘ ਲੈ ਕੇ ਆਏ ਆ, ਉਹ ਮੇਰੇ ਘਰ ਵਾਲੇ ਆ, ਮੇਰੇ ਹਸਬੈਂਡ ਆ।
ਉਹ ਟਰੈਕਟਰ ਜਦ ਤੁਹਾਡੇ ਨਾਂ ਤੇ ਸੀਗਾ?
ਹਾਂਜੀ, ਟਰੈਕਟਰ ਮੇਰੇ ਨਾਂ ਤੇ ਸੀ।
ਓਕੇ, ਜਿਹੜਾ ਟਰੈਕਟਰ ਤੁਹਾਡੇ ਨਾਂ ਤੇ ਸੀ, ਤੁਸੀਂ ਸੇਲ ਕੀਤਾ ਹੈ ਬਕਾਇਦਾ, ਤੁਹਾਡਾ ਕੋਰਟ 'ਚ ਸਟਾਂਪ ਵਗੈਰਾ ਸਾਰਾ ਕੁਝ ਹੋ ਗਿਆ?
ਹਾਂ, ਹਾਂਜੀ, ਸਾਰਾ ਕੁਝ ਹੋਇਆ, ਮੇਰੇ ਨਾਂ ਤੇ ਹੀ ਆ ਸਾਰਾ ਕੁਝ।
ਪਰ ਹੁਣ ਕੁਲਵੀਰ ਸਿੰਘ ਦੇ ਕਹਿਣ ਦੇ ਮੁਤਾਬਕ ਇਹ ਸੀਗਾ ਵੀ ਤੁਸੀਂ ਟਰੈਕਟਰ ਵੇਚਿਆ ਸੀਗਾ, ਤੁਸੀਂ ਪੇਮੈਂਟ ਲੈ ਲਈ ਆ।
ਹਾਂਜੀ। ਹਾਂਜੀ।
ਤੁਹਾਡੇ ਹਸਬੈਂਡ ਆ ਕੇ ਟਰੈਕਟਰ ਕੱਲ ਚੱਕ ਕੇ ਲੈ ਗਏ, ਬਕਾਇਦਾ ਵੀਡੀਓ ਰਿਕਾਰਡਿੰਗ ਸਾਰਾ ਕੁਝ ਹੈ।
ਹਾਂਜੀ।
ਕੁਲਵੀਰ ਸਿੰਘ ਜੀ ਦੇ ਕਹਿਣ ਦੇ ਅਕੋਰਡਿੰਗ ਵੀ ਇਹ ਦੋਨੇ ਮਿਲੇ ਹੋ ਆ।
ਹਾਂਜੀ।
ਦੋਨੇ ਮਿਲੇ ਆ, ਪੇਮੈਂਟ ਮੈਂ ਦੇਤੀ ਆ, ਫਿਰ ਵੀ ਮੇਰੀ ਪੇਮੈਂਟ ਲੈ ਗਏ, ਜਾਂ ਤਾਂ ਮੇਰਾ ਟਰੈਕਟਰ ਵਾਪਸ ਕੀਤਾ ਜਾਵੇ ਜਾਂ ਪੇਮੈਂਟ ਵਾਪਸ ਕੀਤੀ ਜਾਵੇ।
ਹਾਂਜੀ। ਹਾਂਜੀ, ਮੈਂ ਕੁਛ ਉਹਦੇ ਨਾਲ ਨਹੀਂ ਮਿਲੀ ਪਈ। ਮੈਂ ਜਾਣੀ ਕਿ ਇਹੀ ਮੰਗ ਕਰਦੀ ਹਾਂ ਕਿ ਸੁਖਵਿੰਦਰ ਸਿੰਘ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿਹੜੀ ਉਹਨੇ ਚੋਰੀ ਕੀਤੀ ਆ, ਉਹ 'ਤੇ ਚੋਰੀ ਦਾ ਪਰਚਾ ਕੀਤਾ ਜਾਵੇ। ਜਿਹੜੇ ਉਹਨਾਂ ਗਲਤ ਕੰਮ ਕੀਤਾ ਆ, ਉਹ ਜੋ ਵੀ ਆ, ਉਹਦੀ ਬਣਦੀ ਸਜ਼ਾ ਦਿੱਤੀ ਜਾਵੇ।
ਤੁਸੀਂ ਇਸ ਮੁਤਾਬਕ ਕੋਈ ਜਿੱਦਾਂ ਹੁਣ ਤੁਹਾਡੇ ਉੱਤੇ ਉਹ ਐਲੀਗੇਸ਼ਨ ਲਾ ਰਹੇ ਸੀ ਪੇਮੈਂਟ ਵਾਪਸ ਨਹੀਂ ਕਰ ਰਹੇ ਜਾਂ ਟਰੈਕਟਰ ਨਹੀਂ ਵਾਪਸ ਕਰ ਰਹੇ, ਤੁਸੀਂ ਕੋਈ ਆਪਣੀ ਦਰਖਾਸਤ ਵਗੈਰਾ ਦਿੱਤੀ ਹੈ?
ਹਾਂਜੀ। ਮੈਂ ਕੱਲ੍ਹ ਗਈ ਸੀ, ਥਾਣੇ ਗਈ ਸੀ, ਆਪਣੇ ਸਦਰ ਥਾਣੇ ਸੁਖਚੈਨ ਵਾਲੇ। ਮੈਂ ਉੱਥੇ ਗਈ ਸੀ, ਆਪਣੇ ਬਿੰਦਰ ਸਰ ਸੀਗੇ ਅਤੇ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਸੀ। ਜਦੋਂ ਮੈਂ ਦਰਖਾਸਤ ਦੇਣ ਗਈ ਸੀ, ਉਹ ਕਹਿੰਦੇ ਸੀ ਬਕਾਇਦਾ ਤੁਹਾਡੀਆਂ ਪਹਿਲਾਂ ਵੀ ਦਰਖਾਸਤਾਂ, ਇੱਕ ਮੇਰੀ ਦਰਖਾਸਤ ਆਪਣੇ ਕਮਲਜੀਤ ਸਰ ਕੋਲ ਸੀ, ਉਹ ਆਪਣੇ DC ਦਫ਼ਤਰ ਤੋਂ ਕਪੂਰਥਲੇ ਤੋਂ ਆਈ ਹੋਈ ਆ, ਅਤੇ ਇੱਕ ਆਪਣੇ ਗੁਰਮੁਖ ਸਰ ਕੋਲ ਸੀ, ਕਿਉਂਕਿ ਇਹਨੇ 22 ਤਰੀਕ ਨੂੰ ਮੇਰੇ ਨਾਲ ਕੁੱਟਮਾਰ ਕੀਤੀ ਸੀਗੀ, ਉਹਦੀ MRI ਕਟਾਈ ਸੀਗੀ ਅਤੇ ਉਹ ਮੇਰੀ ਦਰਖਾਸਤ ਗੁਰਮੁਖ ਸਰ ਕੋਲ ਆ, ਪਰ ਉਸ 'ਤੇ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ। ਅਤੇ ਉਹ ਦੋ ਦੋ ਦਰਖਾਸਤਾਂ ਸੀਗੀਆਂ, ਉਹ ਮੈਨੂੰ ਕਹਿੰਦੇ ਸੀ ਕਿ ਇਹ ਦਰਖਾਸਤ ਉਸ ਦਰਖਾਸਤ ਦੇ ਨਾਲ ਹੀ ਐਡ ਕੀਤੀ ਜਾਊਗੀ, ਅਤੇ ਪਰ ਉਹਨਾਂ ਨੇ ਇਸ ਨੂੰ ਫੋਨ ਕੀਤਾ ਸੀਗਾ ਬਈ ਤੂੰ ਕਿੱਥੇ ਆ ਜਾਂ ਕਿੱਦਾਂ। ਇਹ ਉਹਨਾਂ ਨੂੰ ਕਹਿਣ ਲੱਗਾ ਮੈਂ ਤੁਹਾਡੀ ਕਾਲ ਰਿਕਾਰਡਿੰਗ ਕਰਦਾ ਪਿਆ ਆ, ਅਤੇ ਉਹ ਕਹਿੰਦਾ ਕਿ ਮੈਂ ਚੱਬੇ ਵਾਲਾ ਰੇਤਾ ਲੈਣ ਗਿਆ, ਅਤੇ ਉਹਨੂੰ 10 ਵਜੇ ਉੱਥੇ ਥਾਣੇ ਸੱਦਿਆ ਸੀਗਾ, ਪਰ ਮੈਨੂੰ ਹਜੇ ਤੱਕ ਥਾਣੇ ਤੋਂ ਕਾਲ ਨਹੀਂ ਆਈ। ਤਕਰੀਬਨ ਹੁਣ ਟਾਈਮ 12:30 ਹੋ ਗਏ ਆ, ਮੈਨੂੰ ਕੋਈ ਕਾਲ ਨਹੀਂ ਆਈ ਹੈਗੀ।
ਤੁਹਾਡੇ ਕਹਿਣ ਦੇ ਮੁਤਾਬਕ ਕਿ ਤੁਸੀਂ ਉੱਥੇ ਕੰਪਲੇਨ ਕਰਨ ਗਏ ਸੀ, ਪਰ ਉੱਥੇ ਕੀ ਨਾਮ ਲੈ ਰਹੇ ਸੀ ਉਹਨਾਂ ਦਾ ਜੀ?
ਹਾਂਜੀ, ਮੈਂ ਗਈ ਸੀ। ਇਹ ਬਿੰਦਰ ਸਰ।
ਬਿੰਦਰ ਸਰ।
ਹਾਂਜੀ।
ਜਿਹੜੇ ਬਿੰਦਰ ਸਰ ਆਈਓ ਨੇ, ਉਹਨਾਂ ਨੇ ਤੁਹਾਨੂੰ ਕਿਹਾ ਵੀ ਜਿਹੜੀ ਦਰਖਾਸਤਾਂ ਤੁਹਾਡੇ ਪਹਿਲਾਂ ਨੇ ਪਈਆਂ ਉਹ ਨਿਬੇੜੋ।
ਹਾਂਜੀ, ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡੀਆਂ ਪਹਿਲਾਂ ਦਰਖਾਸਤਾਂ ਜਿਹੜੀਆਂ ਪਈਆਂ ਉਹਦਾ ਤੁਸੀਂ ਕਰੋ, ਜਿਹੜੀ ਇਹ ਗੱਲ ਆ ਇਹ ਉਹਦੇ ਨਾਲ ਹੀ ਅਟੈਚ ਕਰੋ ਜੋ ਵੀ ਆ।
ਪਰ ਮੇਰੀ ਕੋਈ ਜਾਣੀ ਕਿ ਕਾਰਵਾਈ ਨਹੀਂ ਹੋਈ ਹੈਗੀ।
ਹੁਣ ਤੁਸੀਂ ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ ਤੁਸੀਂ? ਤੇ ਤੁਹਾਡੇ ਉੱਤੇ ਐਲੀਗੇਸ਼ਨ ਲੱਗ ਰਿਹਾ ਵੀ ਟਰੈਕਟਰ ਇਹ ਲੈ ਗਏ ਆ, ਇਹਨਾਂ ਦੇ ਦੋ ਹੀ ਹਸਬੈਂਡ ਵਾਈਫ ਮਿਲੇ ਹੋ ਆ, ਟਰੈਕਟਰ ਇਹੀ ਲੈ ਗਏ ਆ। ਤੁਸੀਂ ਕੀ ਕਾਰਵਾਈ ਕਰਨਾ ਚਾਹੁੰਦੇ ਹੋ?
ਮੈਂ ਕੋਈ ਸੁਖਵਿੰਦਰ ਸਿੰਘ ਦੇ ਨਾਲ ਨਹੀਂ ਮਿਲੀ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਹਾਂ ਕਿ ਕੁਲਵੀਰ ਦਾ ਟਰੈਕਟਰ ਕੁਲਵੀਰ ਨੂੰ ਵਾਪਸ ਦਿੱਤਾ ਜਾਵੇ। ਜਿਹੜੀ ਆਪਣੇ ਸੁਖਵਿੰਦਰ ਸਿੰਘ ਨੇ ਚੋਰੀ ਕੀਤੀ ਆ, ਉਹ 'ਤੇ ਚੋਰੀ ਦਾ ਪਰਚਾ ਦਰਜ ਕੀਤਾ ਜਾਵੇ, ਬਕਾਇਦਾ ਉਹਨੂੰ ਜੋ ਬਣਦੀ ਸਜ਼ਾ ਦਿੱਤੀ ਜਾਵੇ। ਉਹ ਸਿੱਧਾ ਹੀ ਧੱਕਾ ਕਰ ਰਿਹਾ ਹੈ। ਮੇਰਾ ਕੇਸ ਕੋਰਟ 'ਚ ਚੱਲ ਰਿਹਾ ਹੈ ਬਕਾਇਦਾ, ਇਹ ਸਾਰਾ ਜੋ ਕੁਛ ਵੀ ਹੈਗਾ ਕੋਰਟ ਦੇ ਵਿੱਚ ਉਹ ਚੱਲਦਾ ਹੈ। ਇਹ ਜੋ ਕੋਰਟ 'ਚ ਕਲੀਅਰ ਹੋਣਾ ਸੀ ਉਹ ਬਾਅਦ ਦਾ ਮੈਟਰ ਸੀਗਾ। ਇਸ ਨੇ ਉਸ ਦਾ ਟਰੈਕਟਰ ਕਿਉਂ ਚੋਰੀ ਕੀਤਾ?
ਤੁਸੀਂ ਕੋਈ ਦਰਖਾਸਤ ਦਓਗੇ ਹੁਣ ਆਪਣੇ ਵੱਲੋਂ, ਕਿਉਂਕਿ ਟਰੈਕਟਰ ਤੁਸੀਂ ਸੇਲ ਕੀਤਾ?
ਹਾਂ, ਮੈਂ ਇਹ ਦਰਖਾਸਤ ਦਿੰਦੀ ਹਾਂ, ਮੈਂ ਸਿੱਧਾ ਦਰਖਾਸਤ ਦਿੰਦੀ ਹਾਂ ਕਿ ਇਸ ਕੁਲਵੀਰ ਦਾ ਟਰੈਕਟਰ ਜੋ ਵੀ ਹੈ, ਸੁਖਵਿੰਦਰ ਸਿੰਘ ਤੇ ਕਾਰਵਾਈ ਕੀਤੀ ਜਾਵੇ।
ਹੁਣ ਤੁਸੀਂ ਦਰਖਾਸਤ ਕਿੱਥੇ ਦਓਗੇ?
ਮੈਂ ਉੱਚ ਅਧਿਕਾਰੀ ਐਸਐਸਪੀ ਸਾਹਿਬ ਕੋਲ ਦਰਖਾਸਤ ਦਊਂਗੀ, ਜੋ ਬਣਦੀ ਕਾਰਵਾਈ ਕੀਤੀ ਜਾਵੇ। ਕੁਛ ਇਸ ਦੇ ਨਾਲ ਬੰਦੇ ਵੀ ਰਲੇ ਹੋਏ ਆ, ਉਹ ਬੰਦਿਆਂ ਦਾ ਵੀ ਜੇ ਮੈਨੂੰ ਕੋਈ ਕਾਰਵਾਈ ਕਰਨੀ ਪਈ, ਕਿਉਂਕਿ ਮੇਰੀ ਬੰਦੇ ਹੈਗੇ ਆ, ਇਹਦੇ ਨਾਲ ਹੀ ਰਹਿੰਦੇ ਆ, ਕੁਛ ਬੰਦੇ ਰਲੇ ਹੋਏ ਆ ਜਿਹੜੇ ਇਹਨੂੰ ਚੱਕ ਥਲ ਕਰਕੇ ਪਹਿਲਾਂ ਮੈਨੂੰ ਘਰੋਂ ਕਢਾਇਆ।
ਕੌਣ ਨੇ ਉਹ ਬੰਦੇ?
ਮੇਰੇ ਤਾਂ ਮੇਰੀ ਬੇਟੀਆਂ ਨਾਲ ਸਿੱਧਾ ਹੀ ਧੱਕਾ ਕੀਤਾ ਗਿਆ ਤੇ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਆ, ਕਦੇ ਚਿੱਟਾ ਵੇਚਦੀ ਆ, ਕਦੇ ਕਹਿੰਦੇ ਘਰੋਂ ਸੋਨਾ ਚੱਕ ਕੇ ਲੈ ਗਏ, ਕਦੇ ਕੁਛ। ਮੈਂ ਇੱਕ ਪ੍ਰਸ਼ਾਸਨ ਤੋਂ ਪਲੀਜ਼ ਹੱਥ ਜੋੜ ਕੇ ਮੰਗ ਕਰਦੀ ਆ ਕਿ ਜਿਹੜਾ ਮੇਰੇ ਤੇ ਨਾ ਇਸਨੇ ਚਿੱਟਾ ਵੇਚਣ ਦਾ ਇਲਜ਼ਾਮ ਲਾਇਆ, ਮੇਰੀ ਤਾਂ ਮੇਰੀ ਬੇਟੀ ਨੂੰ ਬਦਨਾਮ ਕੀਤਾ ਆ, ਇਹਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਬਣਦੀ ਸਜ਼ਾ ਆ ਇਹ ਸੁਖਵਿੰਦਰ ਸਿੰਘ ਨੂੰ ਦਿੱਤੀ ਜਾਵੇ। ਇਹ ਮੈਨੂੰ ਝੂਠਾ ਬਦਨਾਮ ਪਿੰਡ ਦੇ ਵਿੱਚ ਕਰ ਰਿਹਾ।
ਜਦੋਂ ਤੁਸੀਂ ਪਿੰਡੋਂ ਬਾਹਰ ਆਏ ਸੀਗੇ, ਘਰ ਛੱਡ ਕੇ ਆਏ ਸੀਗੇ, ਉਦੋਂ ਪਿੰਡ ਦੀ ਪੰਚਾਇਤ ਜਾਂ ਕੋਈ ਬੰਦੇ ਸੀਗੇ?
ਹਾਂਜੀ। ਹਾਂਜੀ। ਹਾਂਜੀ, ਜਦੋਂ ਅਸੀਂ ਘਰੋਂ ਨਿਕਲੀਆਂ ਸੀ, ਮੈਂ ਤਾਂ ਮੇਰੀ ਬੇਟੀ, ਉੱਥੇ ਪਿੰਡ ਦੀ ਪੰਚਾਇਤ ਦਰਾਂ ਦੇ ਮੂਹਰੇ ਖੜੀ ਸੀਗੀ। ਇਹ ਆਪਣੇ ਪੰਚ ਓਮਨਦੀਪ ਸੀਗਾ, ਆਪਣੇ ਦੇਵ ਭਾਜੀ ਸੀਗੇ, ਹੋਰ ਮੁਹੱਲੇ ਦੇ ਬੰਦੇ ਸੀਗੇ। ਉਹਨਾਂ ਦੇ ਮੂਹਰੇ ਖਾਲੀ ਹੱਥੀਂ ਮੈਂ ਸਕੂਟਰੀ ਤੇ ਨਿਕਲੀ ਹਾਂ, ਮੇਰੀਆਂ ਬੇਟੀਆਂ ਤੁਰ ਕੇ ਨਿਕਲੀਆਂ, ਸਾਡੇ ਹੱਥਾਂ ਦੇ ਵਿੱਚ ਕੁਛ ਨਹੀਂ ਸੀਗਾ। ਇਸ ਬੰਦੇ ਨੇ ਮੇਰੀ ਕੁੜੀ ਦੇ ਯੂਨੀਫਾਰਮ ਪਾਈ ਸੀਗੀ, ਕੁਛ ਨਹੀਂ ਸੀ ਸਾਡੇ ਹੱਥਾਂ ਦੇ ਵਿੱਚ। 22 ਤਰੀਕ ਨੂੰ ਵੀ ਇਸ ਬੰਦੇ ਨੇ ਮੇਰੇ ਨਾਲ ਕੁੱਟਮਾਰ ਰਸਤੇ ਦੇ ਵਿੱਚ ਕੀਤੀ ਆ। ਉਹ ਵੀ ਬਕਾਇਦਾ ਮੈਂ ਗੁਰਮੁਖ ਸਰ ਕੋਲ ਗਈ ਸੀ, ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਕੈਮਰੇ ਚੈੱਕ ਕਰੋ, ਕੈਮਰੇ ਦੇ ਵਿੱਚ ਦੇਖੋ ਕਿ ਇਹਨੇ ਮੇਰੇ ਨਾਲ ਗਲਤ ਕੀਤਾ ਹੈ। ਉਹ ਵੀ ਕੁਛ ਨਹੀਂ ਕਾਰਵਾਈ ਕੀਤੀ ਗਈ ਹੈ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਹਾਂ ਕਿ ਮੇਰੀ ਬੇਟੀਆਂ ਦਾ ਘਰ 'ਚ ਸਮਾਨ ਆ, ਜ਼ਰੂਰੀ ਸਮਾਨ, ਨਾ ਮੇਰੀ ਬੇਟੀਆਂ ਨੂੰ ਕੋਈ ਸਮਾਨ ਚੱਕਣ ਦਿੱਤਾ, ਨਾ ਕੋਈ ਕੱਪੜਾ, ਨਾ ਕਿਤਾਬਾਂ, ਕੋਈ ਵੀ ਚੀਜ਼ ਨਹੀਂ ਦਿੱਤੀ। ਇਹ ਮੇਰੇ ਬੇਟੀਆਂ ਨੂੰ ਥਾਣੇ ਵੀ ਦਰਖਾਸਤ ਗਈ ਸੀ ਤੇ ਆਪਣੇ ਸਰਪੰਚ ਸਾਹਿਬ ਨੂੰ ਵੀ ਗਈ ਆ ਕਿ ਸਾਡਾ ਜ਼ਰੂਰੀ ਸਮਾਨ ਦਿੱਤਾ ਹੋਵੇ। ਬੇਟੀਆਂ ਨੇ ਦਰਖਾਸਤ ਦਿੱਤੀ ਸੀ ਕਿ ਜੋ ਮੰਮੀ ਦਾ ਕੇਸ ਆ, ਉਹ ਜੋ ਆ ਇਹਨਾਂ ਦਾ ਆਪਸੀ ਮੈਟਰ ਆ, ਸਾਡਾ ਜਿਹੜਾ ਜ਼ਰੂਰੀ ਸਮਾਨ ਆ ਉਹ ਸਾਨੂੰ ਦਿੱਤਾ ਜਾਵੇ।